ਕਦੇ ਕਹਿੰਦੇ ਸੀ ਕਿ ਅਸੀਂ ਢੀਂਡਸਾ ਪਰਿਵਾਰ ਨੂੰ ਰਲਾ ਕੇ, ਨਾਲ ਰਲਾ ਕੇ ਪਾਰਟੀ ਤਾਕਤਵਰ ਕਰਨੀ, ਅੱਜ ਉਸੇ ਢੀਂਡਸਾ ਪਰਿਵਾਰ ਨੂੰ ਫੇਰ ਰਿਜੈਕਟ ਕਰਤਾ। ਮੇਰੀ ਹਮਦਰਦੀ ਆ ਢੀਂਡਸਾ ਪਰਿਵਾਰ ਦੇ ਨਾਲ ਕਿ ਅੱਜ ਉਹਨਾਂ ਨੂੰ ਫੇਰ ਦਰਕਿਨਾਰ ਕਰਤਾ, ਅੱਜ ਫੇਰ ਉਹਨਾਂ ਨੂੰ ਲਾਂਭੇ ਕਰਤਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆਪਣੀ ਪਾਰਟੀ ਆ, ਉਹਨੂੰ ਆਪਣੀ ਨਿੱਜੀ ਜਗੀਰ ਬਣਾ ਰੱਖਿਆ, ਆਪਣੀ ਨਿੱਜੀ ਪਰਿਵਾਰਕ ਪਾਰਟੀ ਬਣਾ ਬਣਾ ਰੱਖਿਆ ਹੈਗਾ। ਸੋ ਬਿਲਕੁਲ ਲੋਕ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਪਹਿਲਾਂ ਵੀ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ, ਦੂਜੀ ਉਹਨਾਂ ਦੀ ਵੱਡੀ ਇਤਿਹਾਸਕ ਹਾਰ ਹੋਣ ਜਾ ਰਹੀ ਹੈ। ਅਕਾਲੀ ਦਲ ਦੇ ਪ੍ਰਧਾਨ ਜੀ ਨੇ ਨਾ ਅਕਾਲੀ ਦਲ ਦੇ ਪ੍ਰਧਾਨ ਜੀ ਦੀ ਪਤਨੀ ਦੀ ਟਿਕਟ, ਦੋਨਾਂ ਦੀ ਟਿਕਟ ਜਿਹੜੀ ਅੱਜ ਉਹਨਾਂ ਨੇ ਅਨਾਉਂਸ ਨਾ ਕਰਕੇ ਸਬੂਤ ਦਿੱਤਾ ਗਾ ਕਿ ਅਕਾਲੀ ਦਲ ਜਿਹੜਾ ਉਹ ਜ਼ਮੀਨੀ ਪੱਧਰ ਤੇ ਆਪਣਾ ਆਧਾਰ ਖੋ ਚੁੱਕਿਆ, ਸਿਆਸੀ ਤੌਰ ਤੇ ਖਤਮ ਹੋ ਚੁੱਕਿਆ, ਸੌ ਸਾਲ ਪੁਰਾਣੀ ਪਾਰਟੀ ਦਾ ਪੰਜਾਬ 'ਚ ਭੋਗ ਪੈ ਚੁੱਕਿਆ। ਔਰ ਕਦੇ ਕਹਿੰਦੇ ਸੀ ਕਿ ਅਸੀਂ ਢੀਂਡਸਾ ਪਰਿਵਾਰ ਨੂੰ ਰਲਾ ਕੇ, ਨਾਲ ਰਲਾ ਕੇ ਪਾਰਟੀ ਤਾਕਤਵਰ ਕਰਨੀ, ਅੱਜ ਉਸੇ ਢੀਂਡਸਾ ਪਰਿਵਾਰ ਨੂੰ ਫੇਰ ਰਿਜੈਕਟ ਕਰਤਾ। ਮੇਰੀ ਹਮਦਰਦੀ ਆ ਢੀਂਡਸਾ ਪਰਿਵਾਰ ਦੇ ਨਾਲ ਕਿ ਅੱਜ ਉਹਨਾਂ ਨੂੰ ਫੇਰ ਦਰਕਿਨਾਰ ਕਰਤਾ, ਅੱਜ ਫੇਰ ਉਹਨਾਂ ਨੂੰ ਲਾਂਭੇ ਕਰਤਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆਪਣੀ ਪਾਰਟੀ ਆ, ਉਹਨੂੰ ਆਪਣੀ ਨਿੱਜੀ ਜਗੀਰ ਬਣਾ ਰੱਖਿਆ, ਆਪਣੀ ਨਿੱਜੀ ਪਰਿਵਾਰਕ ਪਾਰਟੀ ਬਣਾ ਬਣਾ ਰੱਖਿਆ ਹੈਗਾ। ਸੋ ਬਿਲਕੁਲ ਲੋਕ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਪਹਿਲਾਂ ਵੀ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ, ਦੂਜੀ ਉਹਨਾਂ ਦੀ ਵੱਡੀ ਇਤਿਹਾਸਕ ਹਾਰ ਹੋਣ ਜਾ ਰਹੀ ਹੈ। ਅਕਾਲੀ ਦਲ ਦੇ ਪ੍ਰਧਾਨ ਜੀ ਨੇ ਨਾ ਅਕਾਲੀ ਦਲ ਦੇ ਪ੍ਰਧਾਨ ਜੀ ਦੀ ਪਤਨੀ ਦੀ ਟਿਕਟ, ਦੋਨਾਂ ਦੀ ਟਿਕਟ ਜਿਹੜੀ ਅੱਜ ਉਹਨਾਂ ਨੇ ਅਨਾਉਂਸ ਨਾ ਕਰਕੇ ਸਬੂਤ ਦਿੱਤਾ ਗਾ ਕਿ ਅਕਾਲੀ ਦਲ ਜਿਹੜਾ ਉਹ ਜ਼ਮੀਨੀ ਪੱਧਰ ਤੇ ਆਪਣਾ ਆਧਾਰ ਖੋ ਚੁੱਕਿਆ, ਸਿਆਸੀ ਤੌਰ ਤੇ ਖਤਮ ਹੋ ਚੁੱਕਿਆ, ਸੌ ਸਾਲ ਪੁਰਾਣੀ ਪਾਰਟੀ ਦਾ ਪੰਜਾਬ 'ਚ ਭੋਗ ਪੈ ਚੁੱਕਿਆ। ਔਰ ਕਦੇ ਕਹਿੰਦੇ ਸੀ ਕਿ ਅਸੀਂ ਢੀਂਡਸਾ ਪਰਿਵਾਰ ਨੂੰ ਰਲਾ ਕੇ, ਨਾਲ ਰਲਾ ਕੇ ਪਾਰਟੀ ਤਾਕਤਵਰ ਕਰਨੀ, ਅੱਜ ਉਸੇ ਢੀਂਡਸਾ ਪਰਿਵਾਰ ਨੂੰ ਫੇਰ ਰਿਜੈਕਟ ਕਰਤਾ। ਮੇਰੀ ਹਮਦਰਦੀ ਆ ਢੀਂਡਸਾ ਪਰਿਵਾਰ ਦੇ ਨਾਲ ਕਿ ਅੱਜ ਉਹਨਾਂ ਨੂੰ ਫੇਰ ਦਰਕਿਨਾਰ ਕਰਤਾ, ਅੱਜ ਫੇਰ ਉਹਨਾਂ ਨੂੰ ਲਾਂਭੇ ਕਰਤਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆਪਣੀ ਪਾਰਟੀ ਆ, ਉਹਨੂੰ ਆਪਣੀ ਨਿੱਜੀ ਜਗੀਰ ਬਣਾ ਰੱਖਿਆ, ਆਪਣੀ ਨਿੱਜੀ ਪਰਿਵਾਰਕ ਪਾਰਟੀ ਬਣਾ ਬਣਾ ਰੱਖਿਆ ਹੈਗਾ। ਸੋ ਬਿਲਕੁਲ ਲੋਕ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਪਹਿਲਾਂ ਵੀ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ, ਦੂਜੀ ਉਹਨਾਂ ਦੀ ਵੱਡੀ ਇਤਿਹਾਸਕ ਹਾਰ ਹੋਣ ਜਾ ਰਹੀ ਹੈ।